ਡਿਪਟੀ ਕਮਿਸ਼ਨਰ ਸ਼੍ਰੀਮਤੀ ਸਾਕਸ਼ੀ ਸਾਹਨੀ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਜ਼ਿਲ੍ਹਾ ਪ੍ਰਸ਼ਾਸਨ ਅਤੇ ਰੈੱਡ ਕਰਾਸ ਅੰਮ੍ਰਿਤਸਰ ਵੱਲੋਂ ਅੰਮ੍ਰਿਤਸਰ ਵਿਖੇ ਪੰਜ ਅਕਤੂਬਰ ਤੱਕ ਚੱਲਣ ਵਾਲੇ ਦਾਨ ਉਤਸਵ ਦੌਰਾਨ ਵੱਡੀ ਗਿਣਤੀ ਵਿੱਚ ਸ਼ਹਿਰਵਾਸੀ ਸਕੂਲੀ ਬੱਚੇ ਆਪਣੇ ਘਰਾਂ ਵਿੱਚ ਪਏ ਹੋਏ ਅਣਵਰਤੋਂ ਸਾਮਾਨ ਨੂੰ ਲੋੜਵੰਦਾਂ ਲਈ ਦਾਨ ਕਰਨ ਲਈ ਅੱਗੇ ਆ ਰਹੇ ਹਨ। ਇਸ ਦਾਨ ਉਤਸਵ ਦੇ ਵਿਸ਼ੇਸ਼ ਮੌਕੇ ਚੇਅਰਮੈਨ ਨਗਰ ਸੁਧਾਰ ਟਰੱਸਟ ਅ, ਕਰਮਜੀਤ ਸਿੰਘ ਰਿੰਟੂ ਵਿਸ਼ੇਸ਼ ਤੌਰ ਤੇ ਰਣਜੀਤ ਐਵੀਨਿਊ ਕਮਿਊਨਿਟੀ ਕੇਂਦਰ ਵਿਖੇ ਪਹੁੰਚੇ। ਇਸ ਮੌਕੇ ਸਹਾਇਕ ਕਮਿਸ਼ਨਰ ਮੈਡਮ ਪਿਊਸ਼ਾ ਨੇ ਭਾਗ ਲੈਣ ਵਾਲਿਆਂ ਦਾ ਸਵਾਗਤ ਕੀਤਾ ਅਤੇ ਸਿਟੀ ਨੀਡਸ ਦਾਨ ਉਤਸਵ ਵਿੱਚ ਭਾਈਚਾਰਕ ਸ਼ਮੂਲੀਅਤ ਦੀ ਮਹੱਤਤਾ ਤੇ ਜ਼ੋਰ ਦਿੱਤਾ। ਇਸ ਮੌਕੇ ਰੈੱਡ ਕਰਾਸ ਅੰਮ੍ਰਿਤਸਰ ਦੇ ਸਕੱਤਰ ਸੈਮਸਨ ਮਸੀਹ ਵੀ ਮੌਜੂਦ ਸਨ।
ਦੇਖੋ, ਸਭ ਤੋਂ ਪਹਿਲਾਂ ਤਾਂ ਮੈਂ ਦੁਸ਼ਹਿਰੇ ਦੀ ਮੁਬਾਰਕਬਾਦ ਦੇਣਾ, ਆਉਣ ਵਾਲੀ ਦੀਵਾਲੀ ਦੀ ਮੁਬਾਰਕਬਾਦ ਦੇਣਾ ਔਰ ਇਹ ਸਾਡੀ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਵੱਲੋਂ, ਰੈੱਡ ਕਰਾਸ ਵੱਲੋਂ ਬਹੁਤ ਵਧੀਆ ਉਪਰਾਲਾ ਸ਼ੁਰੂ ਕੀਤਾ ਗਿਆ ਕਿ ਇੱਕ ਦਾਨ ਮਹਾ ਉਤਸਵ ਦੇ ਜਿਹੜੀ ਡਰਾਈਵ ਹੈ ਉਹ ਸ਼ੁਰੂ ਕੀਤੀ ਗਈ ਹੈ। ਔਰ ਜਿੱਦਾਂ ਤੁਹਾਨੂੰ ਪਤਾ ਕਿ ਵੈਸੇ ਵੀ ਬਹੁਤ ਸਾਰੇ ਸਾਡੀਆਂ ਨੀਡੀ ਫੈਮਲੀਜ਼ ਹੁੰਦੀਆਂ ਨੇ ਔਰ ਸਾਡਾ ਸਾਰਿਆਂ ਦਾ ਫਰਜ਼ ਬਣਦਾ, ਜਿਹੜੇ ਵੀ ਅਸੀਂ ਸਕਸ਼ਮ ਆ, ਕਿ ਜੋ ਵੀ ਅਸੀਂ ਆਪਣੀ ਨੇਕ ਕਮਾਈ ਦੇ ਵਿੱਚੋਂ ਜਾਂ ਜੋ ਵੀ ਸਾਡੀਆਂ ਯੂਜ਼ ਚੀਜ਼ਾਂ ਨੇ, ਕਿਸੇ ਹੋਰ ਲਈ ਯੂਜ਼ ਹੋ ਸਕਦੀਆਂ ਨੇ, ਉਹ ਅਸੀਂ ਆਪਣੇ ਜਿਹੜੇ ਲੋੜਵੰਦ ਭੈਣ ਭਰਾ ਨੇ ਉਹਨਾਂ ਨੂੰ ਉਹ ਜ਼ਰੂਰ ਅਸੀਂ ਦਈਏ। ਸੋ ਇਸ ਵੇਲੇ ਸਾਡੇ ਤੇ ਇੱਕ ਬਹੁਤ ਵੱਡੀ ਮੁਸੀਬਤ ਆਈ ਸੀ ਕਿ ਹੜ੍ਹਾਂ ਦੇ ਨੇ ਨੇ ਬਹੁਤ ਸਾਰੇ ਲੋਕਾਂ ਨੂੰ ਡਿਸਪਲੇਸ ਕੀਤਾ ਵਾ। ਲੋਕਾਂ ਦੇ ਜਿਹੜੇ ਅ, ਸੌਣ ਵਾਲੇ ਮੰਜੇ ਬਿਸਤਰੇ ਨੇ ਉਹ ਤੱਕ ਰੁੜ ਗਏ ਨੇ। ਲੋਕਾਂ ਕੋਲ ਸੌਣ ਵਾਲੇ ਕੱਪੜੇ ਹੈ ਨਹੀਂਗੇ, ਬਿਸਤਰੇ ਹੈ ਨਹੀਂਗੇ, ਪਾਉਣ ਲਈ ਕੱਪੜੇ ਹੈ ਨਹੀਂਗੇ ਜਾਂ ਘਰਾਂ ਦੀਆਂ ਜਿੰਨੀਆਂ ਵੀ ਡੇਲੀ ਨੀਡਸ ਦੀਆਂ ਚੀਜ਼ਾਂ ਨੇ ਉਹ ਨਹੀਂ ਹੈਗੀਆਂ। ਸੋ ਉਹਦੇ ਲਈ ਇਹ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਵੱਲੋਂ ਜਿਹੜਾ ਉਪਰਾਲਾ ਕੀਤਾ ਗਿਆ, ਉਹਦੇ ਤਹਿਤ ਮੈਂ ਵੀ ਅਪੀਲ ਕਰਨ ਆਇਆ ਸਾਰੇ ਸ਼ਹਿਰ ਵਾਸੀਆਂ ਨੂੰ ਕਿ ਜੋ ਵੀ ਆਪਾਂ ਆਪਣੀ ਨੇਕ ਕਮਾਈ ਦੇ ਵਿੱਚੋਂ ਜਾਂ ਜਿਹੜੀਆਂ ਸਾਡੀਆਂ ਯੂਜ਼ਡ ਚੀਜ਼ਾਂ ਨੇ, ਜਿਹੜੀਆਂ ਲੋਕਾਂ ਦੇ ਕੰਮ ਆ ਸਕਦੀਆਂ ਨੇ, ਉਹ ਇਸ ਉਤਸਵ ਦੇ ਵਿੱਚ ਆ ਕੇ ਉਹ ਜ਼ਰੂਰ ਸਾਨੂੰ ਆਪਣੀਆਂ ਦੇਣੀਆਂ ਚਾਹੀਦੀਆਂ। ਔਰ ਇੱਕ ਦਾਨ ਵਰਡ ਜਿਹੜਾ ਵਾ ਲੱਗਾ, ਚਲੋ ਕਿ ਇੱਕ ਸ਼ਬਦ ਬਣਿਆ, ਉਹ ਵਰਤਣਾ ਪੈਂਦਾ, ਪਰ ਜਦੋਂ ਅਸੀਂ ਦਾਨ ਕਰਦੇ ਹਾਂ ਤੇ ਸਾਨੂੰ ਅਹਿਮ ਅਹੰਕਾਰ ਕਿਤੇ ਨਾ ਕਿਤੇ ਸਾਡੇ 'ਚ ਆ ਜਾਂਦਾ। ਸੋ ਮੇਰੀ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਨੂੰ ਵੀ ਇਹ ਅਪੀਲ ਰਹੇਗੀ ਕਿ ਨੈਕਸਟ ਈਅਰ ਤੋਂ ਅਸੀਂ ਜ਼ਰੂਰ ਇਸ ਡਰਾਈਵ ਦਾ ਨਾਂ ਸ਼ੇਅਰਿੰਗ ਰੱਖੀਏ ਕਿ ਜਿਹੜੀ ਕੋਈ ਵੀ ਅਸੀਂ ਭਾਗੀਦਾਰੀ ਕਰੀਏ ਕਿਸੇ ਦੇ ਦੁੱਖ ਦੇ ਵਿੱਚ, ਕਿਸੇ ਦੀ ਲੋੜ ਦੇ ਵਿੱਚ। ਸੋ ਮੇਰੀ ਸਾਰੇ ਸ਼ਹਿਰ ਨਿਵਾਸੀਆਂ ਨੂੰ ਇਹੀ ਅਪੀਲ ਆ, ਜਿਹੜਾ ਵੀ ਕਿਤੇ ਕੋਈ ਭੈਣ ਭਰਾ ਅੱਗੇ ਆ ਸਕਦਾ, ਕਿ ਉਹ ਜ਼ਰੂਰ ਇਸ ਦੁੱਖ ਦੇ ਵਿੱਚ ਆ ਕੇ ਆਪਣੀਆਂ ਇਸ ਨੂੰ ਘੱਟ ਕਰਨ ਦੇ ਲਈ ਆਪਣੀਆਂ ਸ਼ੇਅਰਿੰਗ ਪਾਉਣ, ਆਪਣੀ ਭਾਗੀਦਾਰੀ ਕਰਨ ਔਰ ਜੋ ਵੀ ਸਮਾਜ ਦਾ, ਸਾਡੇ ਲੋੜਵੰਦ ਫੈਮਲੀਜ਼ ਦਾ, ਭੈਣ ਭਰਾਵਾਂ ਦਾ ਦੁੱਖ ਵੰਡਾਇਆ ਜਾ ਸਕਦਾ, ਉਸ ਦੁੱਖ ਨੂੰ ਵੰਡਾਉਣ। ਸੋ ਮੈਂ ਇੱਕ ਵਾਰੀ ਫੇਰ ਜ਼ਿਲ੍ਹਾ ਪ੍ਰਸ਼ਾਸਨ ਦੇ, ਰੈੱਡ ਕਰਾਸ ਦੇ, ਅ, ਸਾਡੇ ਐਸਡੀਐਮ ਮੈਡਮ ਆਏ ਨੇ, ਸੈਕਟਰੀ ਸਾਹਿਬ ਨੇ ਇੱਥੇ, ਅ, ਸਾਡੇ ਮੈਡਮ ਸੀਨੀਅਰ ਨੇ, ਬਹੁਤ ਰੈੱਡ ਕਰਾਸ ਨਾਲ ਜੁੜੇ ਨੇ, ਇਹਨਾਂ ਸਾਰਿਆਂ ਦੀ ਬੜੀ ਸ਼ਲਾਘਾ ਕਰਦਾ ਕਿ ਇਹਨਾਂ ਨੇ ਬਹੁਤ ਸ਼ਰਧਾ ਭਾਵ ਦੇ ਨਾਲ ਇਸ ਜਿਹੜੀ ਇਸ ਵੇਲੇ ਨੀਡ ਆਫ the hour ਆ, ਉਹਦੇ ਲਈ ਸੋਚ ਕੇ ਇਹ ਕੰਮ ਸ਼ੁਰੂ ਕੀਤਾ।
ये मुहिम दो तारीख से लेके पाँच तारीख तक जारी रहेगी। तो दान उत्सव में हम सिर्फ मटेरियल पे फोकस नहीं कर रहे, कोई अगर सर्विस भी प्रोवाइड कराना चाहता है, किसी भी तरह की सोशल सर्विस, मेडिकल कैंप या ब्लड डोनेशन, किसी भी तरह का दान हम लेने के लिए तैयार हैं। ये स्पेशली हमने इस बार फोकस किया है कि फ्लड विक्टिम्स पे फोकस किया जाए, पर उसके अलावा भी बहुत सारे नीडी लोग हैं, उनकी भी आप मदद कर सकते हैं। तो आप बुक्स प्रोवाइड कर सकते हैं बच्चों के लिए, आप ग्रॉसरी के आइटम प्रोवाइड कर सकते हैं। ग्रॉसरी में भी हम चाहते हैं कि फोकस करें इस बार कि हेल्दी ग्रोसरी आइटम्स वो प्रोवाइड कराएं, कि कोई नट्स प्रोवाइड करा दिए, स्नैक्स प्रोवाइड करा दिए, कोई पल्सेस की कोई उन्होंने चीज़ प्रोवाइड करा दी है। और उसके अलावा आप हाउस होल्ड आइटम्स भी आप प्रोवाइड करा सकते हैं कि जैसे कि सबको पता है कि फ्लड में इस बार सब लोगों को उनके हाउस होल्ड आइटम्स भी बह गए हैं पानी में, वो सर्विसेज भी वो प्रोवाइड करा सकते हैं। इस बार भी बहुत सारे स्कूल्स आए हैं हमारे साथ, स्कूल्स और एन जी ओ सब लोग आए हुए हैं। तो हम चाहते हैं कि आप ऐसा आइटम प्रोवाइड कराएं जो कि यूजेबल हो, आप सिर्फ अपना वेस्ट निकालने के लिए इस दान उत्सव को ना यूज़ करें।